ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਬਚਪਨ ਦੀਆਂ ਕੁਝ ਯਾਦਾਂ ਬਾਰੇ। ਛੋਟੇ ਹੁੰਦੇ ਮਾਊਂ ਤੋਂ ਬਹੁਤ ਡਰ ਲੱਗਦਾ ਸੀ। ਕੋਈ ਵੀ ਛੋਟਾ ਕੀੜਾ ਮਕੌੜਾ, ਸੁਸਰੀ, ਟਿੱਡੀ, ਭਲਪੀਹੀ, ਛਿਪਕਲੀ, ਗੱਲ ਛੱਡੋ, ਘਰ ਵਿੱਚ ਘੁੰਮਦੇ ਹਰ ਛੋਟੇ ਵੱਡੇ ਜੀਅ ਦਾ ਨਾਂ ਮਾਊਂ ਹੀ ਹੁੰਦਾ ਸੀ। ਬੱਚਾ ਕਹਿਣਾ ਨਾ ਮੰਨੇ, ਕੋਈ ਸ਼ਰਾਰਤ ਕਰੇ, ਦੁੱਧ ਨਾ ਪੀਵੇ, ਰੋਈ ਜਾਵੇ, ਭਾਵ ਕੋਈ ਵੀ ਮਰਜ਼ ਹੋਵੇ, ਮਾਵਾਂ ਦਾਦੀਆਂ ਕੋਲ 100 ਤਾਲਿਆਂ ਦੀ ਇੱਕੋ ਚਾਬੀ ਹੁੰਦੀ ਸੀ, ਮਾਊਂ। ਮਾਊਂ ਆ ਜਾਊ। ਬੱਚੇ ਵੀ ਝੱਟ ਮਾਊਂ ਦਾ ਨਾਂ ਸੁਣਦੇ ਸਾਰ ਸਿੱਧੇ ਹੋ ਜਾਂਦੇ ਸੀ। ਬਚਪਨ ਭਾਵੇਂ ਡਰ ਵਿੱਚ ਬੀਤਦਾ ਸੀ, ਪਰ ਥੋੜ੍ਹੇ ਵੱਡੇ ਹੋ ਕੇ ਕਿਸੇ ਵੀ ਜਾਨਵਰ, ਛਿਪਕਲੀ, ਚੂਹੇ, ਬਿੱਲੀ, ਕੁੱਤੇ ਅਤੇ ਸੱਪ ਤੱਕ ਤੋਂ ਵੀ ਕਦੇ ਡਰਦੇ ਨਹੀਂ ਸੀ। ਘੁੱਪ ਹਨੇਰੀਆਂ ਕੋਠੜੀਆਂ ਵਿੱਚ ਲੁਕਣ ਮੀਚੀ ਖੇਡਦੇ ਜਾ ਵੜਨਾ ਆਮ ਜਿਹੀ ਗੱਲ ਹੁੰਦੀ ਸੀ। ਜਦੋਂ ਅੱਜ ਦੇ ਬੱਚਿਆਂ ਨੂੰ ਦੇਖਦੇ ਹਾਂ, ਜੋ ਕਾਕਰੋਚ ਅਤੇ ਛਿਪਕਲੀ ਵਰਗੇ ਮਾਮੂਲੀ ਜੀਵਾਂ ਅੱਗੇ ਹੀ ਹਥਿਆਰ ਸੁੱਟ ਕੇ ਭੱਜ ਜਾਂਦੇ ਹਨ। ਬਿਜਲੀ ਚਲੀ ਜਾਵੇ ਤਾਂ ਆਪਣੇ ਹੀ ਘਰ ਅੰਦਰ ਵੜਨ ਤੋਂ ਡਰ ਜਾਂਦੇ ਹਨ। ਥੋੜ੍ਹਾ ਵੱਡੇ ਹੋਏ ਆਹ ਮਾਊਂ ਤੋਂ ਖਹਿੜਾ ਮਸਾਂ ਹੀ ਛੁੱਟਿਆ ਸੀ ਕਿ ਜੂੰਆਂ ਨੇ ਆਣ ਘੇਰਦੀਆਂ। ਵੈਸੇ ਬੱਚਿਆਂ ਦੇ ਸਿਰ ਵਿੱਚ ਜੂੰਆਂ ਪੈ ਜਾਣੀਆਂ ਆਮ ਜਿਹੀ ਗੱਲ ਹੁੰਦੀ ਸੀ। ਸਿਰ ਵਾਹੁਣ ਵੇਲੇ ਮਾਵਾਂ ਨੇ ਘੰਟਾ-ਘੰਟਾ ਲੱਗੇ ਰਹਿਣਾ ਸ਼ਿਕਾਰ ਕਰਨ ਤੇ ਨਹੁੰਆਂ ਨਾਲ ਪਟਾਕੇ ਵਜਾਉਣ। ਗਰਦਨ ਆਕੜ ਜਾਣੀ ਬੈਠਿਆਂ ਦੀ। ਰੋਂਦੇ ਕੁਰਲਾਉਂਦਿਆਂ ਦੀ ਮਸਾਂ ਖਲਾਸੀ ਹੋਣੀ। ਪਰ ਬੱਚਿਆਂ ਨੂੰ ਕਾਬੂ ਕਰਨ ਲਈ ਜੂੰਆਂ ਨਾਂ ਦਾ ਇਹ ਹਥਿਆਰ ਮਾਵਾਂ ਦੇ ਬਹੁਤ ਕੰਮ ਆਉਂਦਾ। ਬੱਚਾ ਸਿਰ ਨਾ ਵਹਾਵੇ ਤਾਂ ਜੂੰਆਂ, ਸਿਰ ਨਾ ਨਹਾਵੇ ਤਾਂ ਜੂੰਆਂ, ਮਿੱਟੀ ਸਿਰ ਵਿੱਚ ਪਾਵੇ ਤਾਂ ਜੂੰਆਂ, ਮੀਂਹ ਵਿੱਚ ਬਾਹਰ ਖੇਡਣ ਜਾਵੇ ਤਾਂ ਜੂੰਆਂ। ਮਾਵਾਂ ਕੋਲ ਇੱਕੋ ਬ੍ਰਹਮਾਸਤਰ ਹੁੰਦਾ ਸੀ, ਜੂੰਆਂ ਪੈ ਜਾਣਗੀਆਂ। ਡਰਦੇ ਬੱਚੇ ਆਪਣੇ ਆਪ ਸਭ ਕੁਝ ਸਮਝ ਜਾਂਦੇ। ਨਹੀਂ ਤਾਂ ਕਈ ਵਾਰ ਅੱਕ ਕੇ ਮਾਵਾਂ ਪੁਲਸੀਆ ਦਬਕੇ ਵਾਂਗ ਡੰਡਾ ਪਰੇਡ ਵੀ ਕਰ ਦਿੰਦੀਆਂ ਸਨ, ਪਰ ਨਾਲ ਦੀ ਨਾਲ ਸ਼ੱਕਰ, ਘਿਓ, ਚੂਰੀ ਜਾਂ ਚੀਜ਼ੀ ਦੇ ਕੇ ਮਨਾ ਵੀ ਲੈਂਦੀਆਂ। ਹੋਰ ਵੱਡੇ ਹੋ ਕੇ ਜੂੰਆਂ ਤੋਂ ਖਲਾਸੀ ਹੁੰਦੀ ਤਾਂ ਫੋੜਿਆਂ ਨੇ ਦੱਬ ਲੈਣਾ। ਮਿੱਟੀ ਘੱਟੇ ਵਿੱਚ ਖੇਡਦੇ ਕੋਈ ਸੱਟ ਚੋਟ ਲੱਗ ਜਾਣੀ ਤਾਂ ਕੋਈ ਮੱਲ੍ਹਮ ਪੱਟੀ ਨਹੀਂ ਸੀ ਹੁੰਦੀ। ਛੋਟੇ-ਮੋਟੇ ਜ਼ਖ਼ਮਾਂ ਨੇ ਹੀ ਢੀਠ ਫੋੜਿਆਂ ਦਾ ਰੂਪ ਬਣ ਜਾਣਾ। ਉੱਪਰੋਂ ਸਾਰਾ ਦਿਨ ਗੁੜ ਖਾਈ ਜਾਣਾ। ਜਦੋਂ ਵੀ ਅੰਦਰ ਵੜੇ, ਗੁੜ ਦਾ ਡਲਾ ਚੱਕ ਲੈਣਾ। ਰੋਟੀ ਖਾਣੀ ਤਾਂ ਗੁੜ ਨਾਲ। ਮਾਵਾਂ ਨੇ ਰੌਲਾ ਪਾਉਂਦਿਆਂ ਨੇ ਹੀ ਰਹਿ ਜਾਣਾ।
ਹਰ ਕਿਸੇ ਦੇ ਗੋਡੇ, ਮੋਢੇ, ਲੱਤਾਂ, ਬਾਹਾਂ 'ਤੇ ਦੋ-ਚਾਰ ਫੋੜੇ ਹੋਣਾ ਆਮ ਜਿਹੀ ਗੱਲ ਹੁੰਦੀ ਸੀ। ਕਈ ਫੋੜਿਆਂ ਦੇ ਵੱਡੇ-ਵੱਡੇ ਨਿਸ਼ਾਨ ਬਣ ਜਾਂਦੇ ਸਨ, ਜੋ ਸਾਰੀ ਉਮਰ ਹੀ ਬਚਪਨ ਦੀਆਂ ਯਾਦਾਂ ਨੂੰ ਤਾਜ਼ਾ ਰੱਖਦੇ ਸਨ। ਚੇਤ ਦੇ ਮਹੀਨੇ ਜਰਗ ਸ਼ੀਤਲਾ ਮਾਤਾ ਦਾ ਮੇਲਾ ਆਉਣਾ। ਇੱਕ ਦਿਨ ਪਹਿਲਾਂ ਸੋਮਵਾਰ ਨੂੰ ਘਰ ਵਿੱਚ ਗੁਲਗੁਲੇ ਕਚੌਰੀਆਂ ਬਣਨੀਆਂ। ਸੁੱਖ ਨਾਲ ਸਾਂਝੇ ਪਰਿਵਾਰਾਂ ਕਾਰਨ ਪੰਜ-ਛੇ ਬੱਚੇ ਆਮ ਹਰ ਘਰ ਵਿੱਚ ਹੁੰਦੇ ਸਨ। ਸਾਰਿਆਂ ਨੇ ਹੀ ਕੌਲੀਆਂ ਲੈ ਕੇ ਕੜਾਹੀ ਦੇ ਦੁਆਲੇ ਮਾਵਾਂ ਨੂੰ ਡਰ ਕਿ ਕਿਤੇ ਬੇਧਿਆਨੇ ਹੋ ਕੇ ਜਾਂ ਸ਼ਰਾਰਤ ਧੱਕਾ-ਮੁੱਕੀ ਕਰਕੇ ਕੋਈ ਬੱਚਾ ਗਰਮ ਤੇਲ ਨਾਲ ਹੀ ਨਾ ਸੜ ਜਾਵੇ। ਮਾਵਾਂ ਨੇ ਫਿਰ ਅਜਿਹਾ ਅਗਨੀ ਬਾਣ ਛੱਡਣਾ ਕਿ ਸਾਰੇ ਬੱਚੇ ਟਿਕ ਕੇ ਆਰਾਮ ਨਾਲ ਬੈਠ ਜਾਂਦੇ। ਹੈ ਕਿਸੇ ਦੇ ਯਾਦ ਉਹ ਫਾਰਮੂਲਾ? ਸ਼ਾਇਦ ਨਹੀਂ। ਮੈਂ ਦੱਸਦਾਂ, ਸਾਡੀ ਮਾਂ, ਜਿਸ ਨੂੰ ਅਸੀਂ ਬੀਬੀ ਕਹਿੰਦੇ ਹਾਂ, ਨੇ ਕਹਿਣਾ, "ਸਾਰੇ ਚੁੱਪ ਕਰਕੇ ਹੇਠਾਂ ਬੈਠ ਜਾਓ। ਜੇ ਤੁਸੀਂ ਖੜ੍ਹੇ ਰਹੇ ਤਾਂ ਕੜਾਹੀ ਠੰਡੀ ਹੋ ਜਾਊ, ਫਿਰ ਗੁਲਗੁਲੇ ਨਹੀਂ ਬਣਨੇ।" ਸਾਰਿਆਂ ਨੇ ਸੁਸਰੀ ਵਾਂਗ ਸੌਂ ਜਾਣਾ। ਦੀਵਾਲੀ ਆਉਣੀ, ਮਾਵਾਂ ਨੂੰ ਦੀਵਾਲੀ ਤੋਂ ਪਹਿਲਾਂ ਤੇ ਦੀਵਾਲੀ ਵਾਲੇ ਦਿਨ ਇੰਨਾ ਕੰਮ ਹੁੰਦਾ ਸੀ ਕਿ ਸਿਰ ਖੁਰਕਣ ਦੀ ਵੀ ਵਿਹਲ ਨਹੀਂ ਸੀ ਹੁੰਦੀ। ਦੀਵਾਲੀ ਵਾਲੇ ਦਿਨ ਸਵੇਰ ਦੇ ਕੰਮਾਂ ਲੱਤੋਂ ਵਿਹਲੇ ਹੋ ਕੇ ਬੱਚਿਆਂ ਨੂੰ ਸਿਰ ਨਹਾਉਣਾ, ਵਾਲਾਂ ਨੂੰ ਵਾਹ ਕੇ ਜੂੜਾ ਕਰ ਦੇਣਾ, ਸਿਰ 'ਤੇ ਰੁਮਾਲ ਬੰਨ੍ਹ ਦੇਣਾ। ਸ਼ਾਮ ਵੇਲੇ ਸਾਰੇ ਬੱਚਿਆਂ ਦੇ ਸਿਰ 'ਤੇ ਕੋਈ ਕੱਪੜਾ ਬੰਨ੍ਹ ਦੇਣਾ ਤਾਂ ਕਿ ਪਟਾਕੇ ਜਾਂ ਫੁੱਲਝੜੀ ਨਾਲ ਬੱਚਿਆਂ ਦੇ ਵਾਲਾਂ ਨੂੰ ਨੁਕਸਾਨ ਨਾ ਹੋਵੇ। ਅਸੀਂ ਸਭ ਜਾਣਦੇ ਹਾਂ ਕਿ ਵਾਲ ਬਹੁਤ ਜਲਦੀ ਅੱਗ ਫੜਦੇ ਹਨ। ਜੇ ਬੱਚਿਆਂ ਨੇ ਸਿਰ ਤੋਂ ਕੱਪੜਾ ਲਾਹੁਣ ਦੀ ਜਿੱਦ ਕਰਨੀ ਤਾਂ ਫੇਰ ਮਾਵਾਂ ਨੇ ਫਾਰਮੂਲਾ ਵਰਤਣਾ। ਦੀਵਾਲੀ ਵਾਲੀ ਰਾਤ ਨੂੰ ਬੁੱਢੀ ਮਾਈ ਵਾਲ ਕੱਟ ਕੇ ਲੈ ਜਾਂਦੀ ਏ। ਬੱਚਿਆਂ ਨੇ ਇੰਨਾ ਡਰ ਜਾਣਾ ਕਿ ਸਿਰ ਤੋਂ ਕੱਪੜਾ ਲਾਹੁਣਾ ਤਾਂ ਦੂਰ ਦੀ ਗੱਲ, ਸਿਰ ਦੇ ਕੱਪੜੇ ਨੂੰ ਹੱਥ ਵੀ ਨਹੀਂ ਲਾਉਣ ਦਿੰਦੇ ਸਨ। ਦਾਦੀਆਂ ਨੇ ਰਾਤ ਨੂੰ ਛੱਤ 'ਤੇ ਮੰਜੇ ਉੱਪਰ ਲੇਟਿਆਂ ਹੀ ਤਾਰਿਆਂ ਸੰਬੰਧੀ ਅਜਿਹੀਆਂ ਬਾਤਾਂ ਕਹਾਣੀਆਂ ਬਣਾ ਕੇ ਦੱਸਣਾ ਕਿ ਅੱਜ ਤੱਕ ਵੀ ਚੇਤੇ ਵਿੱਚੋਂ ਨਹੀਂ ਵਿਸਰੀਆਂ। ਭਾਵੇਂ ਸਾਡੀਆਂ ਦਾਦੀਆਂ ਨਾਨੀਆਂ ਕੋਲ ਕਿਤਾਬੀ ਸਿੱਖਿਆ ਨਹੀਂ ਸੀ, ਪਰੰਤੂ ਉਹਨਾਂ ਕੋਲ ਗਿਆਨ ਦਾ ਭੰਡਾਰ ਹੁੰਦਾ ਸੀ ਬੱਚਿਆਂ ਨੂੰ ਦੇਣ ਲਈ। ਹਰ ਰਾਤ ਨੂੰ ਕੋਈ ਨਵੀਂ ਕਥਾ ਕਹਾਣੀ ਜਾਂ ਪਹਿਲਾਂ ਹੀ ਸੁਣਾਈਆਂ ਕਹਾਣੀਆਂ ਨੂੰ ਹੋਰ ਨਵੇਂ ਰੂਪ ਵਿੱਚ ਸੁਣਾਉਣ ਦੀ ਅਜਿਹੀ ਕਲਾ ਹੁੰਦੀ ਸੀ ਕਿ ਹਰ ਵਾਰ ਵੱਖਰਾ ਹੀ ਆਨੰਦ ਆਉਣਾ। ਜੇਕਰ ਕਿਸੇ ਬੱਚੇ ਨੇ ਦਿਨ ਵਿੱਚ ਦਾਦੀ ਜਾਂ ਮਾਂ ਨੂੰ ਕਹਾਣੀ ਸੁਣਾਉਣ ਦੀ ਜਿੱਦ ਕਰਨੀ ਤਾਂ ਇੱਕੋ ਜਵਾਬ ਹੁੰਦਾ ਸੀ ਕਿ ਦਿਨ ਵੇਲੇ ਬਾਤ ਸੁਣਾਉਣ ਨਾਲ ਮਾਮਾ ਰਾਹ ਭੁੱਲ ਜਾਊ। ਮੈਂ 15-16 ਸਾਲ ਸਾਇੰਸ ਦੀ ਪੜ੍ਹਾਈ ਕੀਤੀ, ਫਿਰ 27 ਸਾਲ ਸਾਇੰਸ ਦੀ ਪੜ੍ਹਾਈ ਵੀ ਕਰਵਾਈ।
ਪਰ ਮੈਨੂੰ ਇਸ ਕੜਾਹੀ ਠੰਡੀ ਹੋਣ ਵਾਲੇ ਅਤੇ ਮਾਮੇ ਦੇ ਰਾਹ ਭੁੱਲਣ ਵਾਲੇ ਤਰਕਾਂ ਦੀ ਸਮਝ ਅੱਜ ਤੱਕ ਨਹੀਂ ਲੱਗੀ। ਪਰੰਤੂ ਸਾਡੇ 'ਤੇ ਇਸ ਦਾ ਅਸਰ ਬਹੁਤ ਜਲਦੀ ਅਤੇ 100% ਹੁੰਦਾ ਸੀ। ਸੋ ਮੁੱਕਦੀ ਗੱਲ ਇਹ ਹੈ ਕਿ ਸਾਡੀਆਂ ਮਾਵਾਂ ਦਾਦੀਆਂ ਕੋਲ ਕੋਈ ਕਲਾ ਤਾਂ ਜ਼ਰੂਰ ਹੁੰਦੀ ਸੀ, ਜਿਸ ਕਰਕੇ ਉਹ ਚਾਰ-ਚਾਰ, ਪੰਜ-ਪੰਜ ਬੱਚਿਆਂ ਨੂੰ ਵੀ ਸੰਭਾਲ ਲੈਂਦੀਆਂ ਸਨ। ਭਾਵੇਂ ਸਮਾਂ ਆਧੁਨਿਕਤਾ ਦਾ ਆ ਗਿਆ, ਮਾਵਾਂ ਦੇ ਰੁਝੇਵੇਂ ਹੋਰ ਤਰ੍ਹਾਂ ਦੇ ਹੋ ਗਏ ਹਨ। ਨੌਕਰੀ ਪੇਸ਼ਾ ਮਾਵਾਂ ਕੋਲ ਸਮੇਂ ਦੀ ਘਾਟ ਰਹਿੰਦੀ ਹੈ। ਬੱਚੇ ਵੀ ਬਹੁਤ ਤਰਕ ਵਿਤਰਕ ਕਰਨ ਲੱਗੇ ਹਨ। ਪਰ ਫਿਰ ਵੀ ਮਾਫ਼ੀ ਸਹਿਤ ਲਿਖਣਾ ਚਾਹਾਂਗਾ ਕਿ ਸਾਡੀਆਂ ਅੱਜ ਦੀਆਂ ਮਾਵਾਂ ਬੱਚੇ ਪਾਲਣ ਦੀ ਜਾਣਕਾਰੀ ਲਈ ਪੇਰੈਂਟਿੰਗ ਦੀਆਂ ਕਲਾਸਾਂ ਲਾ ਕੇ ਵੀ ਇਕੱਲੇ-ਇਕੱਲੇ ਬੱਚੇ ਅੱਗੇ ਬੇਬਸ ਲਾਚਾਰ ਹੋ ਜਾਂਦੀਆਂ ਹਨ। ਸਾਨੂੰ ਆਪਣੇ ਵਿਰਸੇ ਦੀਆਂ ਵਿਸਰੀਆਂ ਗੱਲਾਂ ਨੂੰ ਯਾਦ ਰੱਖਣ ਲਈ ਜ਼ਰੂਰ ਉਪਰਾਲੇ ਕਰਨੇ ਚਾਹੀਦੇ ਹਨ। ਖੈਰ ਛੱਡੋ, ਮੈਂ ਤਾਂ ਐਵੇਂ ਉਪਦੇਸ਼ ਦੇਣ ਲੱਗ ਪਿਆ। ਪਰ ਅੱਜ ਇੱਕ ਗੱਲ ਸਾਡੀਆਂ ਦਾਦੀਆਂ, ਨਾਨੀਆਂ ਤੇ ਮਾਵਾਂ ਦੀ ਮੈਨੂੰ ਜ਼ਰੂਰ ਸੱਚੀ ਲੱਗਦੀ ਹੈ ਕਿ ਜ਼ਰੂਰ ਕੋਈ ਮਾਊਂ ਫਿਰ ਆ ਗਿਆ, ਜਿਸ ਦੇ ਡਰ ਨੇ ਸਾਨੂੰ ਸਾਰਿਆਂ ਨੂੰ ਆਪਣੇ ਹੀ ਘਰਾਂ ਵਿੱਚ ਨਜ਼ਰਬੰਦ ਕਰ ਦਿੱਤਾ ਹੈ। ਜ਼ਰੂਰ ਕਿਸੇ ਨੇ ਕੋਈ ਬੇਵਕਤੀ ਬਾਤ ਪਾਈ ਹੋਵੇਗੀ, ਤਾਂ ਹੀ ਤਾਂ ਸਾਰਿਆਂ ਦੇ ਮਾਮੇ ਹੀ ਨਹੀਂ ਸਗੋਂ ਚਾਚੇ, ਤਾਏ, ਭੂਆ, ਮਾਸੀਆਂ, ਮਿੱਤਰ, ਦੋਸਤ, ਆਂਢੀ ਗੁਆਂਢੀ ਸਭ ਘਰਾਂ ਦੇ ਰਾਹ ਭੁੱਲ ਗਏ ਹਨ। ਹੁਣ ਕੋਈ ਕਿਸੇ ਦੇ ਦਰ 'ਤੇ ਦਸਤਕ ਨਹੀਂ ਦਿੰਦਾ। ਜੇ ਕੋਈ ਭੁੱਲਿਆ ਭਟਕਿਆ ਆ ਵੀ ਜਾਂਦਾ ਹੈ, ਉਹ ਵਾਪਸ ਮੁੜਨ ਦੀ ਇੰਨੀ ਕਾਹਲੀ ਵਿੱਚ ਹੁੰਦਾ ਹੈ ਕਿ ਚਾਹ ਪਾਣੀ ਪੀਣ ਤੋਂ ਵੀ ਪਹਿਲਾਂ ਵਾਪਸ ਜਾਣ ਦੇ 15 ਕਾਰਨ ਦੱਸ ਦਿੰਦਾ ਹੈ। ਵਿਰਸੇ ਦੇ ਵਾਰਸੋ, ਆਓ ਸਾਡੇ ਸਾਰੇ ਰਲ ਕੇ ਸਾਡੇ ਅਮੀਰ ਅਤੇ ਸੱਭਿਆਚਾਰਕ ਸਾਂਝ ਵਾਲੇ ਮਹਾਨ ਵਿਰਸੇ ਨੂੰ ਬਚਾਈਏ। ਹਉਮੈ, ਭੇਡ ਚਾਲ ਅਤੇ ਦਿਖਾਵਿਆਂ ਨੂੰ ਛੱਡ ਸਿੱਧੇ ਸਾਦੇ ਸਾਫ਼ ਦਿਲ ਪੰਜਾਬੀ ਬਣੀਏ। ਜੇਕਰ ਤੁਹਾਨੂੰ ਇਹ ਕਹਾਣੀ ਅਤੇ ਵਿਚਾਰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।